ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਇੱਕ ਵਾਰ ਫੇਰ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਅਸੀਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਐਪੀਸੋਡਾਂ ਰਾਹੀਂ ਸ਼ੂਟ ਕਰਕੇ ਆਪ ਜੀ ਦੇ ਸਨਮੁਖ ਰੱਖਣ ਦਾ ਲੜੀਵਾਰ ਸਿਲਸਿਲਾ ਸ਼ੁਰੂ ਕੀਤਾ ਹੋਇਆ। ਪਿਛਲੇ ਐਪੀਸੋਡ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਕਿਵੇਂ ਈਸ਼ਰ ਸਿੰਘ ਰਹਿਪੇ ਵਾਲੇ ਦੇ ਮਨ ਵਿੱਚ ਲੋਭ ਤੇ ਲਾਲਸਾ ਪੈਦਾ ਹੋ ਜਾਂਦੀ ਹੈ। ਉਹ ਪੱਗ ਦੇ ਲੜ ਦੇ ਨਾਲੋਂ ਦੋ ਚਾਂਦੀ ਦੇ ਰੁਪਈਏ ਖੋਲ ਕੇ ਲੰਗੋਟੀ ਦੇ ਲੜ ਨਾਲ ਬੰਨ ਲੈਂਦਾ ਹੈ ਕਿ ਮੈਂ ਰਾਜਾ ਸਾਹਿਬ ਤੋਂ ਇਹ ਪੈਸੇ ਲੁਕੋ ਲਵਾਂ, ਪਰ ਰਾਜਾ ਸਾਹਿਬ ਜੀ ਬੁੱਝ ਲੈਂਦੇ ਨੇ ਕਿ ਉਸਨੇ ਸ਼ਰਾਰਤ ਕੀਤੀ ਹੈ, ਝੂਠ ਬੋਲਿਆ, ਤੇ ਫਿਰ ਰਾਜਾ ਸਾਹਿਬ ਜੀ ਉਸ ਨੂੰ ਬਚਨ ਕਰਕੇ ਉਸ ਦੇ ਮਨ ਵਿੱਚ ਪੈਦਾ ਹੋਏ ਲੋਭ ਤੇ ਲਾਲਸਾ ਦੇ ਵਿਕਾਰ ਨੂੰ ਰਮਜ਼ ਮਾਰ ਕੇ ਦੂਰ ਕਰ ਦਿੰਦੇ ਨੇ। ਅੱਜ ਇੱਕ ਹੋਰ ਐਪੀਸੋਡ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਇਆ। ਆਪ ਜੀ ਨੇ ਪਿਛਲੇ ਐਪੀਸੋਡਾਂ ਦੇ ਵਿੱਚ ਵੀ ਸਰਵਣ ਕੀਤਾ ਸੀ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਜਦੋਂ ਰਹਿਪੇ ਨਗਰ ਦੇ ਵਿੱਚ ਜਾਂਦੇ ਸਨ ਤਾਂ ਬਹੁਤਾਤ ਵਾਰ ਸਰਕੂਲਾ ਵਾਲੇ ਖੂਹ ਦੇ ਉੱਤੇ ਆਸਣ ਲਾ ਕੇ ਪ੍ਰਮਾਤਮਾ ਦੀ ਬੰਦਗੀ ਕਰਦੇ ਸਨ। ਸਰਕੂਲਾ ਵਾਲਾ ਖੂਹ ਮਾਤਾ ਪੂਰਨ ਦੇਈ ਦਾ ਸੀਗਾ। ਮਾਤਾ ਪੂਰਨ ਦੇਈ ਵਿਧਵਾ ਹੋ ਚੁੱਕੀ ਸੀ ਤੇ ਉਹਦੇ ਇੱਕੋ ਇੱਕ ਧੀ ਸੀ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਇੱਕ ਦਿਨ ਸਰਕੂਲਾ ਵਾਲੇ ਖੂਹ ਦੇ ਉੱਤੇ ਬੈਠੇ ਹੋਏ ਨੇ, ਪਰਮਾਤਮਾ ਦੀ ਬੰਦਗੀ ਕਰ ਰਹੇ ਨੇ, ਧਿਆਨ ਉਸ ਪਰਮਾਤਮਾ ਦੇ ਚਰਨਾਂ ਨਾਲ ਜੋੜਿਆ ਹੋਇਆ ਹੈ। ਇੱਕਦਮ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਅੱਖਾਂ ਖੋਲ੍ਹਦੇ ਨੇ ਤੇ ਕੋਲ ਹੀ ਭਾਈ ਸਰਮੁਖ ਸਿੰਘ ਰਹਿਪੇ ਵਾਲੇ ਬੈਠੇ ਹੋਏ ਨੇ। ਭਾਈ ਸਰਮੁਖ ਸਿੰਘ ਰਹਿਪੇ ਵਾਲੇ ਨੂੰ ਕਹਿੰਦੇ ਨੇ, ਸਰਮੁਖ ਸਿਆਂ, ਜੇ ਮਾਈ ਪੂਰਨ ਦੇਈ ਇਸ ਸਰਕੂਲਾ ਵਾਲੇ ਖੂਹ ਦੇ ਉੱਤੇ ਕੁਝ ਥਾਂ, ਭਾਵ ਕਿ ਕੁਝ ਜ਼ਮੀਨ ਦਾ ਟੁਕੜਾ ਸਾਨੂੰ ਛੱਡ ਦਵੇ ਤਾਂ ਇਸ ਥਾਂ ਦੇ ਉੱਤੇ ਇੱਕ ਤੀਰਥ ਸਥਾਨ ਬਣਾ ਦਈਏ, ਇਸ ਥਾਂ ਦੇ ਉੱਤੇ ਇੱਕ ਐਸੀ ਜਗ੍ਹਾ ਬਣਾ ਦਈਏ ਜਿੱਥੇ ਆ ਕੇ ਦਰਸ਼ਨ ਕਰਕੇ ਦੁਖਿਆਰਿਆਂ ਦੇ ਦੁੱਖ ਦੂਰ ਹੋਇਆ ਕਰਨਗੇ, ਜਿੱਥੇ ਦਰਸ਼ਨ ਕਰਕੇ ਭਗਤੀ ਦੇ ਨਾਲੋਂ ਟੁੱਟੇ ਹੋਏ ਲੋਕ, ਮਨਮੁਖ ਲੋਕ, ਵਿਕਾਰਾਂ ਦੇ ਪਿੱਛੇ ਲੱਗ ਕੇ ਭਟਕੇ ਹੋਏ ਲੋਕ ਪਰਮਾਤਮਾ ਦੇ ਰਸਤੇ ਦੇ ਪਾਂਧੀ ਬਣ ਜਾਇਆ ਕਰਨਗੇ। ਜਿਵੇਂ ਹੀ ਭਾਈ ਸਰਮੁਖ ਸਿੰਘ ਨੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਇਹ ਬਚਨ ਸੁਣੇ ਤੇ ਭਾਈ ਸਰਮੁਖ ਸਿੰਘ ਨੇ ਇਹ ਬਚਨ ਜਾ ਕੇ ਮਾਤਾ ਪੂਰਨ ਦੇਈ ਨੂੰ ਦੱਸੇ ਕਿ ਰਾਜਾ ਸਾਹਿਬ ਜੀ ਨੇ ਇਹ ਬਚਨ ਕੀਤੇ ਨੇ, ਤਾਂ ਮਾਤਾ ਪੂਰਨ ਦੇਈ ਨੇ ਵੀ ਹੱਥ ਜੋੜ ਕੇ ਨਮਸਕਾਰ ਕਰਕੇ ਸ਼ੁਕਰਾਨਾ ਕੀਤਾ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਇਹ ਬਚਨ ਕੀਤੇ ਨੇ ਤਾਂ ਮੇਰੇ ਧੰਨ ਭਾਗ ਨੇ, ਮੈਂ ਹੁਣੇ ਹੀ ਕਹਿੰਦੀ ਹਾਂ ਕਿ ਮੈਂ ਆਪਣੀ ਜ਼ਮੀਨ ਦੇ ਵਿੱਚੋਂ ਇੱਕ ਘੁਮਾ ਜ਼ਮੀਨ ਰਾਜਾ ਸਾਹਿਬ ਜੀ ਨੂੰ ਛੱਡ ਦਿੰਦੀ ਹਾਂ। ਰਾਜਾ ਸਾਹਿਬ ਜੀ ਆਪਣੀ ਮੌਜ ਦੇ ਵਿੱਚ ਜੋ ਚਾਹੇ ਉੱਥੇ ਕਰ ਸਕਦੇ ਨੇ, ਜਿਹੜੀ ਜਗ੍ਹਾ ਚਾਹੁੰਦੇ ਨੇ ਉਹ ਬਣਾ ਸਕਦੇ ਨੇ।
ਪੂਰਨ ਦੇਈ ਦੇ ਇਹ ਕਹਿਣ ਤੋਂ ਬਾਅਦ ਭਾਈ ਸਰਮੁਖ ਸਿੰਘ ਆ ਕੇ ਰਾਜਾ ਸਾਹਿਬ ਜੀ ਨੂੰ ਇਹ ਗੱਲ ਦੱਸਦਾ ਹੈ ਕਿ ਪੂਰਨ ਦੇਈ ਨੇ ਆਪ ਜੀ ਦੇ ਬਚਨਾਂ ਦੇ ਅੱਗੇ ਸੀਸ ਝੁਕਾ ਕੇ ਇੱਕ ਘੁਮਾ ਜ਼ਮੀਨ ਛੱਡ ਦਿੱਤੀ ਹੈ। ਤਾਂ ਰਾਜਾ ਸਾਹਿਬ ਜੀ ਕਹਿੰਦੇ ਨੇ, ਤਾਂ ਫਿਰ ਠੀਕ ਹੈ, ਇਸ ਥਾਂ ਦੇ ਉੱਤੇ ਤੀਰਥ ਸਥਾਨ ਦੀ ਰਚਨਾ ਕਰਨ ਵਾਸਤੇ ਇੱਟਾਂ ਮੰਗਾਈਆਂ ਜਾਣ। ਕਹਿੰਦੇ ਨੇ ਭਾਈ ਸਰਮੁਖ ਸਿੰਘ ਹੋਣੀ ਭੱਠੇ ਤੋਂ ਇੱਟਾਂ ਦਾ ਆਰਡਰ ਦੇ ਦਿੰਦੇ ਨੇ, ਇੱਟਾਂ ਵੀ ਆ ਜਾਂਦੀਆਂ ਨੇ, ਸਾਰੀ ਤਿਆਰੀ ਹੋ ਜਾਂਦੀ ਹੈ। ਉਧਰ ਇਹ ਗੱਲ ਪਿੰਡ ਰਹਿਪੇ ਦੇ ਵਿੱਚ ਫੈਲ ਜਾਂਦੀ ਹੈ ਕਿ ਰਾਜਾ ਸਾਹਿਬ ਜੀ ਨੇ ਜ਼ਮੀਨ ਛੱਡਣ ਦੀ ਗੱਲ ਕੀਤੀ ਸੀ, ਬਚਨ ਕੀਤੇ ਸਨ ਤੇ ਪੂਰਨ ਦੇਈ ਮਾਤਾ ਨੇ ਸਰਕੂਲੇ ਵਾਲੇ ਖੂਹ ਦੇ ਉੱਤੇ ਇੱਕ ਘੁਮਾਣ ਜ਼ਮੀਨ ਰਾਜਾ ਸਾਹਿਬ ਜੀ ਨੂੰ ਛੱਡ ਦਿੱਤੀ। ਹੁਣ ਸਾਰੇ ਇਸ ਗੱਲ ਦੇ ਉੱਤੇ ਖੁਸ਼ੀ ਪ੍ਰਗਟ ਕਰ ਰਹੇ ਨੇ ਕਿ ਸਾਡੇ ਰਹਿਪੇ ਦੇ ਵਿੱਚ ਭਾਗ ਲੱਗ ਜਾਣੇ ਨੇ, ਚਾਰ ਚੰਨ ਲੱਗ ਜਾਣੇ ਨੇ ਸਾਡੇ ਪਿੰਡ ਨੂੰ, ਸਾਡੇ ਪਿੰਡ ਵਿੱਚ ਮਹਾਰਾਜ ਨੇ ਤੀਰਥ ਸਥਾਨ ਬਣਾ ਦੇਣਾ ਹੈ। ਉਧਰ ਪੂਰਨ ਦੇਈ ਦਾ ਦਿਓਰ ਸੋਭਾ ਸਿਉਂ ਉਹ ਇਸ ਗੱਲ ਨੂੰ ਜਦੋਂ ਸੁਣਦਾ ਤਾਂ ਉਹ ਖੁਸ਼ ਨਹੀਂ ਹੁੰਦਾ। ਉਹਦੇ ਮਨ ਦੇ ਵਿੱਚ ਵੀ ਲੋਭ ਤੇ ਲਾਲਸਾ ਦਾ ਕੀੜਾ ਪਣਪ ਉੱਠਦਾ ਹੈ। ਉਹ ਸੋਚਦਾ ਹੈ ਕਿ ਪੂਰਨ ਦੇਈ ਵਿਧਵਾ ਹੋ ਚੁੱਕੀ ਹੈ, ਉਹਦੇ ਇੱਕੋ ਇੱਕ ਧੀ ਹੈ ਜਿਸ ਨੂੰ ਵਿਆਹ ਕੇ ਕੱਲ੍ਹ ਨੂੰ ਸਹੁਰੇ ਘਰ ਭੇਜ ਦੇਣਾ ਹੈ, ਪੁੱਤਰ ਪੂਰਨ ਦੇਈ ਦੇ ਹੈ ਨਹੀਂ, ਤੇ ਜਦੋਂ ਪੂਰਨ ਦੇਈ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਜਾਵੇਗੀ ਤਾਂ ਉਹਦੀ ਜ਼ਮੀਨ ਦੇ ਉੱਤੇ ਵੀ ਹੱਕ ਮੇਰਾ ਹੋ ਜਾਵੇਗਾ, ਮੇਰਾ ਕਬਜ਼ਾ ਹੋ ਜਾਵੇਗਾ ਤੇ ਮੈਂ ਉਸ ਜ਼ਮੀਨ ਨੂੰ ਆਪਣੇ ਪੁੱਤਰਾਂ ਦੇ ਵਿੱਚ ਤਕਸੀਮ ਕਰ ਦਵਾਂਗਾ। ਤੇ ਪੂਰਨ ਦੇਈ ਨੇ ਤਾਂ ਇੱਕ ਘੁਮਾ ਜ਼ਮੀਨ ਰਾਜਾ ਸਾਹਿਬ ਜੀ ਨੂੰ ਛੱਡ ਦਿੱਤੀ ਹੈ, ਮੈਂ ਕਿਸੇ ਨਾ ਕਿਸੇ ਤਰ੍ਹਾਂ ਕੋਈ ਜੁਗਤ ਲੜਾਵਾਂ, ਕੋਈ ਸਾਜ਼ਿਸ਼ ਘੜਾਂ, ਕੋਈ ਝੂਠ ਬੋਲਾਂ, ਪੂਰਨ ਦੇਈ ਨੂੰ ਮੁਕਰਾਵਾਂ ਤੇ ਰਾਜਾ ਸਾਹਿਬ ਜੀ ਨੂੰ ਇੱਕ ਘੁਮਾ ਜ਼ਮੀਨ ਨਾ ਜਾਵੇ, ਇਹ ਜ਼ਮੀਨ ਮੇਰੇ ਪੁੱਤਰਾਂ ਨੂੰ ਮਿਲਣੀ ਚਾਹੀਦੀ ਹੈ। ਤਾਂ ਇਹੀ ਹੁੰਦਾ ਹੈ, ਸੋਭਾ ਸਿਉਂ ਲਾਲਚ ਦੇ ਵੱਸ ਵਿੱਚ ਆ ਕੇ ਪੂਰਨ ਦੇਈ ਦੇ ਜਾ ਕੇ ਕੰਨ ਭਰਦਾ ਹੈ, ਕਈ ਝੂਠੀਆਂ ਸੱਚੀਆਂ ਕਹਾਣੀਆਂ ਘੜ ਕੇ ਪੂਰਨ ਦੇਈ ਨੂੰ ਕਹਿੰਦਾ ਹੈ ਤੇ ਪੂਰਨ ਦੇਈ ਦੀ ਮੱਤ ਦੇ ਉੱਤੇ ਵੀ ਉਹ ਸੋਭਾ ਸਿੰਘ ਦੇ ਲਾਲਚ ਦੀਆਂ ਦੱਸੀਆਂ ਹੋਈਆਂ ਝੂਠੀਆਂ ਸੱਚੀਆਂ ਗੱਲਾਂ ਦਾ ਪਰਦਾ ਪੈ ਜਾਂਦਾ ਹੈ। ਪੂਰਨ ਦੇਈ ਆਪਣੀ ਕੀਤੀ ਹੋਈ ਜ਼ੁਬਾਨ ਤੋਂ ਮੁੱਕਰ ਜਾਂਦੀ ਹੈ ਤੇ ਭਾਈ ਸਰਮੁਖ ਸਿੰਘ ਨੂੰ ਸੁਨੇਹਾ ਦਿੰਦੀ ਹੈ ਕਿ ਸਰਮੁਖ ਸਿੰਘ ਜੀ, ਮੈਂ ਤਾਂ ਘੁਮਾ ਜ਼ਮੀਨ ਛੱਡਣ ਦਾ ਫੈਸਲਾ ਕਰ ਲਿਆ ਸੀ, ਪਰ ਹੁਣ ਮੇਰਾ ਦਿਓਰ ਇਸ ਗੱਲ ਦੀ ਇਜਾਜ਼ਤ ਨਹੀਂ ਦੇ ਰਿਹਾ, ਮੇਰਾ ਦਿਓਰ ਨਹੀਂ ਮੰਨ ਰਿਹਾ, ਸਾਡੇ ਘਰ ਦੇ ਵਿੱਚ ਕਲੇਸ਼ ਹੋ ਰਿਹਾ ਹੈ, ਮੈਂ ਇੱਕ ਘੁਮਾਣ ਜ਼ਮੀਨ ਜਿਹੜੀ ਰਾਜਾ ਸਾਹਿਬ ਜੀ ਨੂੰ ਛੱਡੀ ਹੈ ਮੈਂ ਉਹ ਨਹੀਂ ਛੱਡਣਾ ਚਾਹੁੰਦੀ, ਮੈਂ ਉਹ ਘੁਮਾ ਜ਼ਮੀਨ ਆਪਣੇ ਕੋਲ ਹੀ ਰੱਖਣਾ ਚਾਹੁੰਦੀ ਹਾਂ। ਕਹਿੰਦੇ ਨੇ ਕਿ ਜਦੋਂ ਭਾਈ ਸਰਮੁਖ ਸਿੰਘ ਨੇ ਰਾਜਾ ਸਾਹਿਬ ਜੀ ਨੂੰ ਜਾ ਕੇ ਬਚਨ ਦੱਸੇ ਕਿ ਪੂਰਨ ਦੇਈ ਆਪਣੇ ਕੀਤੇ ਹੋਏ ਬਚਨਾਂ ਤੋਂ ਮੁੱਕਰ ਗਈ ਹੈ, ਹੁਣ ਉਹ ਘੁਮਾ ਜ਼ਮੀਨ ਛੱਡਣ ਲਈ ਤਿਆਰ ਨਹੀਂ, ਤਾਂ ਰਾਜਾ ਸਾਹਿਬ ਜੀ ਕਹਿੰਦੇ ਨੇ ਉਹਦੀ ਮੱਤ ਦੇ ਉੱਤੇ ਸੋਭਾ ਸਿਉਂ ਨੇ ਝੂਠ ਦਾ ਪਰਦਾ ਪਾ ਦਿੱਤਾ ਹੈ। ਜੇ ਪੂਰਨ ਦੇਈ ਉਹ ਜ਼ਮੀਨ ਸਾਨੂੰ ਛੱਡ ਦਿੰਦੀ ਤਾਂ ਜੁਗਾਂ ਜਗਾਂਤਰਾਂ ਤੱਕ ਉਹਦਾ ਨਾਮ ਰੌਸ਼ਨ ਹੋ ਜਾਣਾ ਸੀ, ਚੁਰਾਸੀ ਲੱਖ ਜੂਨਾਂ ਦੇ ਗੇੜ ਤੋਂ ਉਹ ਮੁਕਤ ਹੋ ਜਾਣੀ ਸੀ, ਸਿੱਧਾ ਸੱਚਖੰਡ ਦੇ ਵਿੱਚ ਜਾ ਕੇ ਨਿਵਾਸ ਕਰਨਾ ਸੀ।
ਸਾਰੀ ਦੁਨੀਆ ਤੇ ਪੂਰਨ ਦੇਈ ਯਾਦ ਰੱਖੀ ਜਾਣੀ ਸੀ। ਪਰ ਕੀ ਕਰ ਸਕਦੇ ਹਾਂ, ਜੋ ਪ੍ਰਮਾਤਮਾ ਨੂੰ ਮਨਜ਼ੂਰ। ਕਹਿੰਦੇ ਨੇ ਸੁਟਾਈਆਂ ਹੋਈਆਂ ਇੱਟਾਂ ਉੱਥੋਂ ਚੁੱਕੀਆਂ ਗਈਆਂ। ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸੋਹਣੀਆਂ ਜੜਾਵਾਂ ਸਨ। ਰਾਜਾ ਸਾਹਿਬ ਜੀ ਦੀਆਂ ਜੜਾਵਾਂ ਇੱਕ ਇੱਕ ਵਾਲ ਕਰਦੀਆਂ ਕਰਦੀਆਂ ਪਿੱਛੇ ਨੂੰ ਲਹਿੰਦੀਆਂ ਗਈਆਂ ਤੇ ਰਾਜਾ ਸਾਹਿਬ ਜੀ ਦੀ ਜੜਾ ਵਾਲਾਂ ਦੇ ਨਾਲ ਹੀ ਲਟਕਦੇ ਰਹੇ। ਭਾਈ ਸਰਮੁਖ ਸਿੰਘ ਜੀ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਨਾਲ ਹੀ ਰਹਿੰਦੇ ਸਨ ਤੇ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਦੇ ਰਹਿੰਦੇ ਸਨ ਤੇ ਉਹਨਾਂ ਦੀ ਸੇਵਾ ਕਰਦੇ ਰਹਿੰਦੇ ਸਨ। ਪ੍ਰਸ਼ਾਦਾ ਵੀ ਰਾਜਾ ਸਾਹਿਬ ਜੀ ਨੂੰ ਭਾਈ ਸਰਮੁਖ ਸਿੰਘ ਜੀ ਤਿਆਰ ਕਰਕੇ ਛਕਾਉਂਦੇ ਸਨ। ਕਹਿੰਦੇ ਨੇ ਇੱਕ ਦਿਨ ਦੀ ਗੱਲ ਹੈ, ਰਾਜਾ ਸਾਹਿਬ ਜੀ ਚਰੀਆਂ ਵਿੱਚ ਦੀ ਹੁੰਦੇ ਹੋਏ ਪਤਾ ਨਹੀਂ ਕਿੱਧਰ ਦੀ ਆਏ ਕਿ ਰਾਜਾ ਸਾਹਿਬ ਜੀ ਦੀਆਂ ਜੜਾਵਾਂ ਜੋ ਵਾਲ-ਵਾਲ ਕਰਕੇ ਲੱਥੀਆਂ ਹੋਈਆਂ ਵਾਲਾਂ ਦੇ ਪਿਛਲੇ ਪਾਸੇ ਲਟਕ ਰਹੀਆਂ ਸਨ, ਉਹ ਜੜਾਵਾਂ ਕਿਤੇ ਡਿੱਗ ਗਈਆਂ, ਗੁੰਮ ਹੋ ਗਈਆਂ। ਰਾਜਾ ਸਾਹਿਬ ਜੀ ਆ ਕੇ ਆਪਣੇ ਆਸਣ ਤੇ ਬੈਠ ਗਏ। ਉਧਰ ਭਾਈ ਹਰਨਾਮ ਸਿੰਘ ਝਿੰਗੜਾਂ ਵਾਲਾ, ਭਾਈ ਮੀਹਾਂ ਸਿੰਘ ਛੱਜੂ ਤੇ ਭਾਈ ਸਰਮੁਖ ਸਿੰਘ ਰਾਜਾ ਸਾਹਿਬ ਜੀ ਦੇ ਸਨਮੁਖ ਬੈਠੇ ਨੇ। ਜਦੋਂ ਉਹਨਾਂ ਨੇ ਦੇਖਿਆ ਕਿ ਪਿਆਰੇ ਪ੍ਰੀਤਮ ਦੀਆਂ ਜੜਾਵਾਂ ਦੀਆਂ ਲਟਾਂ ਜੋ ਪਿੱਛੇ ਵਾਲਾਂ ਦੇ ਨਾਲ ਲਟਕ ਰਹੀਆਂ ਸਨ, ਉਹ ਕਿਤੇ ਡਿੱਗ ਗਈਆਂ ਨੇ, ਤਾਂ ਉਹ ਇੱਕਦਮ ਘਬਰਾ ਗਏ। ਹੁਣ ਪਿਆਰੇ ਪ੍ਰੀਤਮ ਦੀਆਂ ਨਿਸ਼ਾਨੀਆਂ ਨੂੰ ਮੱਥੇ ਨਾਲ ਲਾ ਕੇ ਸੰਭਾਲ ਕੇ ਰੱਖਣਾ ਕੌਣ ਨਹੀਂ ਚਾਹੁੰਦਾ? ਸਾਰੇ ਜਾਣੇ ਉੱਥੋਂ ਉੱਠਦੇ ਨੇ ਪਾਤਸ਼ਾਹ ਤੋਂ ਆਗਿਆ ਲੈ ਕੇ ਤੇ ਜਿਸ ਰਸਤੇ ਥਾਣੀ, ਜਿਸ ਚਰੀ ਦੇ ਰਸਤੇ ਥਾਣੀ ਮਹਾਰਾਜ ਤੁਰ ਕੇ ਆਏ ਸੀ, ਉਸ ਰਸਤੇ ਦੇ ਵਿੱਚ ਜਾ ਕੇ ਉਹਨਾਂ ਜੜਾਵਾਂ ਨੂੰ ਲੱਭਣ ਲੱਗ ਜਾਂਦੇ ਨੇ। ਜੜਾਵਾਂ ਨੂੰ ਲੱਭਦੇ ਨੇ ਤੇ ਸੁਭਾਗਾਂ ਦੇ ਨਾਲ ਉਹ ਜੜਾਵਾਂ ਲੱਭ ਵੀ ਜਾਂਦੀਆਂ ਨੇ। ਸਾਰੇ ਮੱਥੇ ਦੇ ਨਾਲ ਉਹਨਾਂ ਜੜਾਵਾਂ ਨੂੰ ਲਾ ਕੇ ਨਤਮਸਤਕ ਹੁੰਦੇ ਨੇ, ਰਾਜਾ ਸਾਹਿਬ ਜੀ ਦੀ ਜੈ ਜੈਕਾਰ ਕਰਦੇ ਨੇ ਤੇ ਭਾਈ ਹਰਨਾਮ ਸਿੰਘ ਝਿੰਗੜਾਂ ਵਾਲੇ ਬੜੇ ਪਿਆਰ ਦੇ ਨਾਲ, ਬੜੇ ਪ੍ਰੇਮ ਦੇ ਨਾਲ ਸਾਰਿਆਂ ਸੇਵਾਦਾਰਾਂ ਦੇ ਅੱਗੇ ਬੇਨਤੀ ਕਰਦੇ ਨੇ ਕਿ ਕਿਉਂ ਨਾ ਮੈਂ ਆਪ ਜੀ ਦੇ ਅੱਗੇ, ਸਾਰਿਆਂ ਅੱਗੇ ਬੇਨਤੀ ਕਰਦਾ ਹਾਂ ਕਿ ਕਿਰਪਾ ਕਰਕੇ ਮਹਾਰਾਜ ਦੀਆਂ ਇਹ ਜੜਾਵਾਂ ਮੈਨੂੰ ਦੇ ਦਿੱਤੀਆਂ ਜਾਣ, ਮੈਂ ਇਹਨਾਂ ਨੂੰ ਮਹਾਰਾਜ ਦੀ ਨਿਸ਼ਾਨੀ ਸਮਝ ਕੇ ਆਪਣੇ ਕੋਲ ਰੱਖ ਲਵਾਂਗਾ ਤੇ ਨਤਮਸਤਕ ਹੋ ਕੇ ਮਹਾਰਾਜ ਦੀ ਯਾਦ ਵਿੱਚ, ਪ੍ਰੇਮ ਵਿੱਚ ਭਿੱਜ ਕੇ ਮਹਾਰਾਜ ਨੂੰ ਨਮਸਕਾਰ ਕਰਿਆ ਕਰਾਂਗਾ। ਸਾਰੇ ਸੇਵਾਦਾਰ ਇਸ ਗੱਲ ਦੇ ਉੱਤੇ ਰਾਜ਼ੀ ਹੋ ਗਏ, ਕਿਸੇ ਦੇ ਵਿੱਚ ਕੋਈ ਵਾਦ ਵਿਵਾਦ ਨਹੀਂ ਹੋਇਆ। ਉਹ ਜੜਾਵਾਂ ਭਾਈ ਹਰਨਾਮ ਸਿੰਘ ਝਿੰਗੜਾਂ ਵਾਲਿਆਂ ਨੂੰ ਦੇ ਦਿੱਤੀਆਂ ਗਈਆਂ। ਅੱਜ ਵੀ ਉਹ ਜੜਾਵਾਂ ਮਹਾਰਾਜ ਦੀਆਂ ਭਾਈ ਗੁਰਬਖਸ਼ ਸਿੰਘ ਹੋਣਾਂ ਦੇ ਘਰ ਕੱਚ ਦੇ ਮਰਤਬਾਨ ਦੇ ਵਿੱਚ ਪਿੰਡ ਝਿੰਗੜਾਂ ਦੇ ਵਿੱਚ ਸੰਭਾਲ ਕੇ ਰੱਖੀਆਂ ਹੋਈਆਂ ਨੇ। ਤੁਸੀਂ ਪਾਤਸ਼ਾਹ ਦੀਆਂ ਉਹਨਾਂ ਜੜਾਵਾਂ ਦੇ ਅੱਜ ਵੀ ਦਰਸ਼ਨ ਦਿਦਾਰੇ ਕਰ ਸਕਦੇ ਹੋ। ਇੱਥੇ ਹੀ ਇਸ ਐਪੀਸੋਡ ਦੀ ਸਮਾਪਤੀ ਹੈ। ਆਉਣ ਵਾਲੇ ਐਪੀਸੋਡਾਂ 'ਚ ਰਾਜਾ ਸਾਹਿਬ ਜੀ ਦੀ ਜੀਵਨੀ ਦੇ ਕੁਝ ਹੋਰ ਅੰਸ਼ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਵਾਂਗਾ। ਪੂਰਨ ਦੇਈ ਨੇ ਤਾਂ ਪਿੰਡ ਰਹਿਪੇ ਵਿੱਚ ਸਰਕੂਲਾ ਵਾਲੇ ਖੂਹ ਤੇ ਦਿੱਤੀ ਹੋਈ ਇੱਕ ਘੁਮਾ ਜ਼ਮੀਨ ਤੋਂ ਨਾ ਕਰ ਦਿੱਤੀ, ਉਹ ਘੁਮਾ ਜ਼ਮੀਨ ਵਾਪਸ ਲੈ ਲਈ ਤੇ ਰਾਜਾ ਸਾਹਿਬ ਜੀ ਨੇ ਉੱਥੇ ਸੁਟਾਈਆਂ ਹੋਈਆਂ ਇੱਟਾਂ ਚੁਕਵਾ ਲਈਆਂ। ਪਰ ਪਿੰਡ ਰਹਿਪੇ ਦੇ ਵਿੱਚ ਤਖਤ ਸਾਹਿਬ ਦੀ ਰਚਨਾ ਕਿਵੇਂ ਹੁੰਦੀ ਹੈ, ਇਹ ਅਗਲੇ ਐਪੀਸੋਡ ਵਿੱਚ ਆਪ ਜੀ ਦੇ ਨਾਲ ਮੈਂ ਵਿਚਾਰਾਂ ਦੀ ਸਾਂਝ ਪਾਵਾਂਗਾ ਤੇ ਆਪ ਜੀ ਨੂੰ ਜਾਣਕਾਰੀ ਦਵਾਂਗੇ ਕਿ ਕਿਵੇਂ ਪਿੰਡ ਰਹਿਪੇ ਨੂੰ ਭਾਗ ਲੱਗਦੇ ਨੇ, ਕਿਵੇਂ ਰਹਿਪੇ ਦੇ ਵਿੱਚ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਅਠਾਹਠ ਤੀਰਥਾਂ ਦੇ ਫਲ ਦੇ ਬਰਾਬਰ ਇੱਕ ਵਿਸ਼ਾਲ ਸ਼ਕਤੀਸ਼ਾਲੀ ਤੀਰਥ ਸਥਾਨ ਤਖਤ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਰਹਿਪੇ ਦੀ ਰਚਨਾ ਕਰਦੇ ਨੇ। ਤਦ ਤੱਕ ਲਈ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।